ਨਾ ਵੀ ਤੁਸੀਂ ਵੀ ਆਪਣਾ ਕੋਈ ਅਨੁਭਵ ਦੱਸੋਗੇ ਵੀ ਆਹ ਸੁਣਾਇਓ। ਅੱਜ ਸਾਡੇ ਪਿਆਰ ਵਾਲੇ ਸਿੰਘ ਨੇ ਸੁਣਾਇਆ, ਕਹਿੰਦਾ ਜੀ ਸਾਡੇ ਕਿਸੇ ਰਿਸ਼ਤੇਦਾਰ ਨੂੰ, ਰਿਲੇਟਿਵ ਨੂੰ, ਬੀਬੀ ਨੂੰ ਹਰਨੀਆਂ ਸਨ, ਤੇ ਉਹ ਜਿਹੜਾ ਗੁਰੂ ਰਾਮਦਾਸ ਸਾਹਿਬ ਹਸਪੀਟਲ ਹੈ ਨਾ, ਉੱਥੋਂ ਜਾ ਕੇ ਆਪਰੇਸ਼ਨ ਕਰਾਇਆ, ਉਹ ਠੀਕ ਹੋ ਗਈ। ਕਹਿੰਦੇ ਉਹ ਸਾਡਾ ਕੋਈ ਹੋਰ ਜਾਣਕਾਰ ਸੀ ਤੇ ਉਹਨੂੰ ਵੀ ਹਰਨੀਆਂ ਦੀ ਇਹ ਪ੍ਰੋਬਲਮ ਹੋ ਗਈ। ਹਾਲਾਂਕਿ ਉਹ ਸਿੰਘ ਦੇ ਜਿਹੜੇ ਪਿਤਾ ਜੀ ਨੇ, ਡੈਡੀ ਨੇ, ਉਹ ਕੌੜਾ ਪਾਣੀ ਸ਼ਰਾਬ ਪੀ ਲੈਂਦਾ, ਆਖੋ ਸਤਨਾਮ ਸ੍ਰੀ। ਤੇ ਕਹਿੰਦੇ ਉਹਨਾਂ ਨੇ ਨਾ ਪੁੱਛ ਲਿਆ, ਜਿਵੇਂ ਆਪਾਂ ਸਹਿ ਸੁਭਾਏ ਪੁੱਛ ਲੈਂਦੇ ਹਾਂ ਵੀ ਤੁਸੀਂ ਇਲਾਜ ਕਿੱਥੋਂ ਕਰਾਇਆ ਸੀ। ਉਹ ਜਿਹੜੇ ਪਰਿਵਾਰ ਨੂੰ ਫਿਰ ਸਾਧ ਸੰਗਤ ਜੀ ਇਹ ਦਿੱਕਤ ਹੋ ਗਈ, ਉਹਨਾਂ ਨੇ ਨਾ ਉਹਨੂੰ ਪੁੱਛ ਲਿਆ ਉਹਦੇ ਪਿਤਾ ਨੂੰ ਵੀ ਤੁਹਾਡੇ ਜਿਹੜੇ ਬਿਮਾਰ ਸੀ, ਹਰਨੀਆਂ ਸੀ, ਉਹਨਾਂ ਨੇ ਇਲਾਜ ਕਿੱਥੋਂ ਕਰਾਇਆ? ਉਹਨੇ ਇਹ ਨਹੀਂ ਕਿਹਾ ਗੁਰੂ ਰਾਮਦਾਸ ਸਾਹਿਬ ਹਸਪਤਾਲ ਤੋਂ, ਕਹਿਣ ਲੱਗਾ ਅੰਮ੍ਰਿਤਸਰ ਲੈ ਜਾਓ, ਆਖੋ ਸਤਨਾਮ ਸ੍ਰੀ, ਉੱਥੇ ਲੈ ਜਾਓ। ਗੁਰੂ ਸਾਹਿਬ ਦੀ ਹਜ਼ੂਰੀ ਇਹ ਬਾਘੇ ਪੁਰਾਣੇ ਦੀ ਵਾਰਤਾ ਹੈ। ਕਹਿਣ ਲੱਗੇ ਜੀ ਉਹ ਹੁਣ ਉਹਨੇ ਇਹ ਨਹੀਂ ਕਿਹਾ ਵੀ ਉੱਥੇ ਗੁਰੂ ਰਾਮਦਾਸ ਸਾਹਿਬ ਹਸਪਤਾਲ ਹੈ ਉੱਥੇ ਲੈ ਜਾਓ, ਕੀ ਆਖਿਆ? ਅੰਮ੍ਰਿਤਸਰ ਲੈ ਜਾਓ। ਤੇ ਉਹ ਕਹਿੰਦੇ ਅੱਛਾ ਉੱਥੋਂ ਠੀਕ ਹੋ ਗਿਆ ਸੀ? ਕਹਿੰਦੇ ਹਾਂ ਸਾਡੇ ਤਾਂ ਉਹ ਠੀਕ ਨੇ। ਕਹਿੰਦੇ ਉਹ ਪਰਿਵਾਰ ਸਮੇਤ ਦਰਬਾਰ ਸਾਹਿਬ ਚਲੇ ਗਏ, ਆਖੋ ਸਤਨਾਮ ਸ੍ਰੀ। ਸੇਵਾ ਕੀਤੀ, ਦੋ ਚਾਰ ਦਿਨ ਰਹੇ, ਠੀਕ ਹੋ ਗਏ। ਵਾਪਸ ਆ ਕੇ ਨਾ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਰਾਹ ਪਾ ਦਿੱਤਾ। ਤੇ ਉਹ ਅੱਗੋਂ ਕੀ ਪੁੱਛਦਾ, ਆਪਰੇਸ਼ਨ ਠੀਕ ਹੋ ਗਿਆ? ਕਹਿੰਦਾ ਆਪਰੇਸ਼ਨ ਉੱਥੇ ਜਾ ਕੇ ਆਪਰੇਸ਼ਨ ਦੀ ਲੋੜ ਹੀ ਨਹੀਂ ਪਈ, ਆਖੋ ਸਤਨਾਮ ਸ੍ਰੀ। ਕਹਿੰਦੇ ਕਿੱਥੇ ਗਏ ਸੀ? ਕਹਿੰਦੇ ਅਸੀਂ ਤਾਂ ਗੁਰੂ ਰਾਮਦਾਸ ਰੱਖ ਹੋ, ਅਸੀਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਚਲੇ ਗਏ, ਠੀਕ ਹੋ ਗਏ ਉੱਥੋਂ। ਉਹ ਕਹਿਣ ਲੱਗੇ ਫਿਰ ਇਹ ਕਲਾ ਤੁਹਾਡੀ ਭਾਵਨਾ ਦੀ ਵਰਤੀ ਹੈ। ਉਹ ਕਹਿਣ ਲੱਗਾ ਮੈਂ ਹਸਪਤਾਲ ਤਾਂ ਹੋ ਸਕਦਾ ਨਹੀਂ ਕਿਹਾ, ਪਰ ਮੇਰਾ ਭਾਵ ਸੀ ਤੁਸੀਂ ਉੱਥੇ ਅੰਮ੍ਰਿਤਸਰ ਹਸਪਤਾਲ ਚਲੇ ਜਾਓ, ਆਖੋ ਸਤਨਾਮ ਸ੍ਰੀ। ਤੇ ਸਿੱਧਾ ਕਹਿ ਦਿੱਤਾ ਅੰਮ੍ਰਿਤਸਰ ਚਲੇ ਜਾਓ। ਤੇ ਉਹ ਸਿੰਘ ਕਹਿੰਦਾ ਕਹਿੰਦਾ ਵੇਖੋ ਫਿਰ, ਕਹਿੰਦਾ ਬਾਬਾ ਜੀ, ਵੀਰ ਜੀ, ਕਹਿੰਦਾ ਗੁਰੂ ਸਾਹਿਬ ਨੇ ਐਸੀ ਕਲਾ ਵਰਤਾ ਦਿੱਤੀ। ਤੇ ਕਹਿੰਦੇ ਅਸੀਂ ਹੈਰਾਨ ਸੀ ਵੀ ਸੱਚੇ ਪਾਤਸ਼ਾਹ ਨੇ ਜਿਹਦੇ ਤੇ ਕਿਰਪਾ ਕਰਨੀ ਐ ਆਵਾਜ਼ ਮਾਰ ਲੈਂਦਾ, ਆਖੋ ਸਤਨਾਮ ਸ੍ਰੀ, ਐ ਬਾਂਹ ਫੜ ਲੈਂਦਾ ਗੁਰੂ ਸਾਹਿਬ।